ਕੀ ਲੱਗਦਾ, ਬੱਬੂ ਜਿੱਤ ਜੂਗਾ?
ਬੱਬੂ ਜਿਤਾਉਣਾ ਹੀ ਪੈਣਾ ਆਪਣੇ ਨੂੰ, ਹੱਲ ਹੀ ਹੈ ਨਹੀਂ ਕੋਈ ਯਾਰ।
ਜੇ ਬੱਬੂ ਨਾ ਜਿੱਤਿਆ ਫੇਰ ਆਪਣਾ ਔਖਾ ਹੋ ਜਾਊਗਾ।
ਫੇਰ ਔਖਾ, ਆਪਣੇ ਚੱਲਣ ਹੀ ਦੇਣੀ ਉਹਨੇ ਕਿਤੇ।
ਮਗਰਲੇ ਕਬਾੜ ਵਾਲੇ ਤਾਂ ਹਿਲਦੇ ਨਹੀਂ।
ਆਹੋ, ਨਹੀਂ ਆ ਦੇਖ ਲੈਣੇ, ਚੱਲ ਇਹਨਾਂ ਦੇ ਕੋਲ ਚੱਲਦੇ ਫਿਰ।
ਇਹਨਾਂ ਤੋਂ ਵੇਖ। ਚੱਲ ਇਹਨਾਂ ਦੇ ਚੱਲ। ਖੜਕਾ ਮਾੜਾ ਬੂਹਾ। ਸੀਰੀਅਸ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਤਾਈ ਜੀ?
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਠੀਕ ਆ ਬੇਟੇ, ਠੀਕ ਆ।
ਹੋਰ ਤਾਈ, ਤਾਇਆ ਕਿਵੇਂ ਹੈ?
ਤਾਇਆ ਬਾ ਠੀਕ ਆ, ਫੁੱਲਾਂ ਦੇ ਕਾਟੋ ਖੇਡਦੀ ਆ।
ਤਾਈ, ਆਪਾਂ ਤੁਹਾਡੇ ਤੇ ਨਾ ਇੱਕ ਅਰਦਾਸ ਲੈ ਕੇ ਆਏ ਹਾਂ।
ਠੀਕ ਆ ਬੇਟੇ।
ਤਾਈ, ਐਤਕੀ ਕੁਛ ਵੀ ਹੋ ਜਾਏ, ਆਪਾਂ ਵੋਟ ਬੱਬੂ ਨੂੰ ਪਾਉਣੀ ਹੈ।
ਠੀਕ ਆ ਬੇਟੇ।
ਕੁਛ ਮਰਜ਼ੀ।
ਬੰਦਾ ਚੰਗਾ ਚਾਹੀਦਾ, ਪਰ ਵੋਟਾਂ ਆਪਾਂ ਪਾ ਦਿਆਂਗੇ।
ਜਮਾ ਜਮਾ ਚੰਗਾ ਆਪਣੇ ਤੋਂ ਬਾਹਰ ਹੀ ਨਹੀਂ।
ਮਾਈ ਬੱਬੂ ਆਪਣੇ ਤੋਂ ਬਾਹਰ ਹੀ ਨਹੀਂ ਜਾਂਦਾ।
ਬਸ ਠੀਕ ਹੈ ਨਾ?
ਜਿਵੇਂ ਜਿਵੇਂ ਅਸੀਂ ਤੁਹਾਡੇ ਉਵੇਂ ਬੱਬੂ ਆਪਣਾ ਏ।
ਠੀਕ ਹੈ ਨਾ, ਬਸ ਮਾੜਾ ਸਾਰੀ ਉਮਰ ਹੋ ਗਈ ਪੁੱਤ ਅਸੀਂ ਪਾਉਂਦਿਆਂ ਨੂੰ, ਐਤਕੀ ਆਪਾਂ ਬੱਬੂ ਨੂੰ ਵੇਖ ਲੈਨੇ ਆ।
ਠੀਕ ਹੈ।
ਮਾਈ, ਬਸ ਤੁਹਾਨੂੰ ਕਿਹਾ ਵੀ ਜਿਵੇਂ ਤੁਸੀਂ ਕਹੋਗੇ ਬੱਬੂ ਉਵੇਂ ਹੀ ਕਰੂਗਾ।
ਬਸ।
ਤਾਂ ਠੀਕ ਆ ਮਾਈ, ਆਗਿਆ ਦਿਓ ਜੀ।
ਠੀਕ ਹੈ। ਨਾ ਨਾ, ਬਸ ਠੀਕ ਹੈ।
ਨਾ ਨਾ ਨਾ, ਬਸ ਜੀ, ਬਸ ਜੀ, ਹੋਰ ਤੰਦਰੁਸਤ ਹੈ ਸਭ?
ਹਾਂਜੀ।
ਬਸ ਠੀਕ ਆ ਬੇਟੇ, ਦੋਨੇ ਜੀ ਆ, ਮੌਜ ਕਰਦੇ ਆ।
ਠੀਕ ਹੈ, ਠੀਕ ਹੈ ਤਾਈ ਜੀ, ਠੀਕ ਹੈ ਜੀ।
ਮੇਰੇ ਹੀ ਆ।
ਹਾਂ, ਇਹ ਐਤਕੀ ਬੰਦੇ ਨੇ ਚਾਚਾ ਦਾ।
ਲੈ ਆ ਚਾਚਾ ਆਉਂਦਾ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਚਾਚਾ?
ਐਤਕੀ ਕੁਛ ਮਰਜ਼ੀ ਹੋ ਜੇ, ਵੋਟ ਆਪਾਂ ਬੱਬੂ ਨੂੰ ਪਾਉਣੀ ਆ।
ਬੱਬੂ ਯਾਰ ਬੰਦਾ ਠੀਕ ਨਹੀਂਗਾ ਉਹ, ਉਹਨੇ ਕੋਈ ਆਰਓ ਨਹੀਂ ਸਵਾਰਿਆ ਕਿ ਉਹ ਸਾਰਾ ਦਾ ਪਾਣੀ ਖਰਾਬ ਹੋਇਆ ਪਿਆ।
ਚਾਚਾ।
ਹਾਂ।
ਬੱਬੂ ਦੀ ਦੇਖ ਗੱਲ ਸੁਣ।
ਹਾਂ।
ਤੈਨੂੰ ਬੋਤਲ ਤੱਕ ਮਸਲਾ, ਤੈਨੂੰ ਮਿਲ ਜੂ।
ਬਸ, ਚੱਲ ਕੋਈ ਨਹੀਂ, ਫਿਰ ਜੇ ਤੁਸੀਂ ਆਣੇ ਆ ਫਿਰ ਤੁਹਾਡੇ ਕਰਕੇ ਪਊ ਇਹ।
ਮੈਂ
ਬਾਕੀ ਚਾਚਾ ਵਿੱਚ ਜਦੋਂ ਅਸੀਂ ਬੈਠੇ ਗੱਲ ਖਤਮ।
ਬਸ ਠੀਕ ਹੈ। ਠੀਕ ਹੈ। ਹਾਂ, ਮੈਂ ਤਾਂ ਤੁਹਾਨੂੰ ਜਾਣਦਾ।
ਆਪਣੀ ਪੁਰਾਣੀ ਲਿਹਾਜ਼ ਆ।
ਠੀਕ ਹੈ, ਠੀਕ ਹੈ,
ਲਾਜ ਰੱਖਣੀ ਹੈ।
ਅਸੀਂ ਖੜ ਗਏ, ਬੱਬੂ ਖੜ ਗਏ, ਗੱਲ ਇੱਕੋ ਹੀ ਆ।
ਠੀਕ ਹੈ, ਠੀਕ ਹੈ।
ਤੂੰ ਬਸ ਵੋਟ ਆਪਣੀ ਬੱਬੂ ਨੂੰ ਪਾਉਣੀ ਹੈ।
ਠੀਕ
ਠੀਕ ਹੈ ਚਾਚਾ, ਖਿਆਲ ਰੱਖੀ।
ਠੀਕ ਹੈ। ਠੀਕ ਹੈ ਜੀ।
ਲੈ ਉਹ ਫਿਰਦਾ ਪਿਰਥੀ, ਓ ਪਿਰਥੀ, ਦੇਖ ਲੈ।
ਹਾਂ ਤੇ ਚਾਚੇ ਹੋਰੀ ਤਾਂ ਘਰੇ ਹੈ ਨਹੀਂ ਗੇ, ਤਾਂ ਬਾਹਰ ਗਏ, ਵਿਆਹ ਗਏ ਆ।
ਆ ਚਾਚੇ ਕੋਲੇ ਨਹੀਂ ਪਿਰਥੀ, ਤੇਰੇ ਕੋਲੇ ਆਏ ਆ।
ਹਾਂ, ਦੱਸੋ।
ਦੇਖ ਪਿਰਥੀ, ਐਤਕੀ ਆਪਾਂ ਵੋਟ ਬੱਬੂ ਨੂੰ ਪਾਉਣੀ ਆ, ਕੁਛ ਮਰਜ਼ੀ ਹੋ ਜੇ, ਜਿਤਾਉਣਾ ਆਪਾਂ ਬੱਬੂ ਹੀ ਆ।
ਤੇ ਉਹ ਦੂਜਾ ਤਾਂ ਆਂਹਦਾ ਸੀ ਮੈਂ ਤੁਹਾਡੇ ਜਵਾਕ ਦੀ ਪੜ੍ਹਾ ਦੂੰਗਾ।
ਓ ਯਾਰ, ਉਹ ਕੱਲ ਦਾ ਸ਼ੋਰ ਆ ਯਾਰ, ਕੀ ਪੜ੍ਹਾ ਦੂਗਾ ਉਹ? ਬੱਬੂ ਹੰਢਿਆ ਵਰਤਿਆ ਬੰਦਾ, ਖੁੰਡ ਬੰਦਾ ਹੈ। ਕੀ ਗੁਰਨਾਮ, ਉਸੇ ਗੁਰਨਾਮ ਦੀ ਯਾਰ। ਓਏ ਬੱਬੂ ਆਪਣਿਆਂ ਚੋਂ ਆ, ਗੁਰਨਾਮ ਦਾ ਕੀ ਆ, ਜਾਣਦੇ ਨਹੀਂ ਜਾਣਦੇ, ਤੂੰ ਵੋਟ ਬੱਬੂ ਨੂੰ ਪਾਉਣੀ ਹੈ।
ਠੀਕ ਹੈ, ਤੁਸੀਂ ਕਹਿ ਤਾਂ ਪਾ ਦੇ ਬੱਬੂ ਨੂੰ ਵੋਟ।
ਠੀਕ ਹੈ।
ਤੇ ਆਪਣਾ ਆਥਣੇ ਆਵਾਂ ਫਿਰ ਘਰੇ?
ਲੈ।
ਆ ਜੀ, ਆ ਜੀ, ਕੋਈ ਨਹੀਂ। ਮਾਰ ਮਾਰ ਲੈ, ਮਾਰ ਲੈ, ਸਮਝ ਗਿਆ ਮੈਂ ਤੇਰੀ ਭਾਵਨਾਵਾਂ।
ਉਹ ਫਿਰ ਥੋੜਾ ਜਿਹਾ
ਪੈਪਸੀ ਦੀ ਬੋਤਲ ਭਾਲਦਾ।
ਉਹ ਤੇ ਫਿਰ ਹੈ, ਦੇਖ ਲਓ ਫਿਰ ਮਰਜ਼ੀ।
ਆ ਜੀ, ਆ ਜੀ, ਕੋਈ ਨਹੀਂ, ਆ ਜੀ।
ਪੈਪਸੀ ਚਾਹੇ ਇੱਕ ਦੀ ਥਾਂ ਤੇ ਦੋ ਲੈ ਲਈ, ਵੋਟ ਬੱਬੂ ਨੂੰ ਪਾਉਣੀ ਹੈ।
ਲੈ ਲੈ, ਬੱਬੂ ਨੂੰ ਪਾ ਦੇ।
ਠੀਕ ਆ, ਯਾਦ ਆ ਨਾ?
ਯਾਦ ਹੈ।
ਤੇ ਉਹ ਬੱਬੂ ਤੇ ਕੇਸ ਜੇ ਚੱਲੀ ਜਾਂਦੇ ਹੋ ਗਏ।
ਓ ਯਾਰ, ਆਪਾਂ ਕੇਸ ਤੋਂ ਕੀ ਲੈਣਾ ਯਾਰ, ਆਪਾਂ ਉਹਨਾਂ ਗੱਲਾਂ ਚੋਂ ਕੀ ਲੈਣਾ?
ਸਹੀ ਗੱਲ ਹੈ।
ਠੀਕ ਆ, ਆਪਾਂ ਨੂੰ ਆਪਦੇ ਤੱਕ ਮਤਲਬ ਆ ਨਾ।
ਹੱਥ ਨੇ।
ਹਾਂ।
ਆਥਣੇ ਤੂੰ ਆ ਜੀਂ, ਉਹਨੂੰ ਦੇ ਦੀਂ ਯਾਰ।
ਆ ਜਾਂਗੇ ਕੋਈ।
ਯਾਦ ਆ ਨਾ?
ਹਾਂ, ਹਾਂ।
ਬੱਬੂ।
ਬੱਬੂ।
ਗੁਰਨਾਮ ਨੂੰ ਨਾ ਪਾਈਂ।
ਕੌਣ ਗੁਰਨਾਮ?
ਹਾਏ ਹਾਏ ਹਾਏ। ਬਸ ਸ਼ਾਮੀਂ ਮਾਰ ਲਈਂ ਗੇੜਾ।
ਬੱਬੂ, ਬੱਬੂ।
ਠੀਕ ਹੈ।
ਬਸ। ਨਹੀਂ, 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 ਕੁਛ ਨਹੀਂ, ਇਹ ਤਾਂ ਫਿਕਰ ਹੀ।
ਚਿੰਤਾ ਨਾ ਕਰੋ, ਤੇ ਵੋਟ ਬੱਬੂ ਨੂੰ ਹੀ ਜਾਣੀ ਹੈ।
ਲੈ, ਇਹ ਤਾਂ ਨਹੀਂ ਹਿਲਦੀ। ਮਾਸਟਰ ਜੀ।
ਲੰਘ ਆਓ ਵੀ, ਲੰਘ ਆਓ, ਬੂਹਾ ਖੁੱਲ੍ਹਾ ਹੀ ਆ। ਆਓ, ਆਓ।
ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ। ਕਰਤੀ ਫਿਰ ਸਰਬਸੰਮਤੀ ਹੈ ਗੁਰਨਾਮ ਨਾਲ?
ਉਸੇ ਵਿਸ਼ੇ ਤੇ ਗੱਲ ਕਰਨ ਆਏ ਆ ਜੀ।
ਕਿਵੇਂ?
ਸੋਚ ਰਹੇ ਸੀ ਜੀ, ਇਸ ਵਾਰ ਆਪਾਂ ਬੱਬੂ ਨੂੰ ਬਣਾ ਦਈਏ।
ਬਰਾੜਾਂ ਦਾ ਮੁੰਡਾ? ਨਾ ਯਾਰ, ਉਹ ਬੰਦਾ ਠੀਕ ਨਹੀਂ ਆ, ਉਹਦੇ ਤੇ ਕੇਸ ਕੂਸ ਪਹਿਲਾਂ ਚੱਲੀ ਜਾਂਦੇ ਆ।
ਉਹ ਨਹੀਂ ਨਹੀਂ, ਐ ਗੱਲ ਮਾਸਟਰ ਜੀ ਵੀ ਸੋਚੀ ਇਹ ਜਾਂਦੇ ਸੀ ਵੀ ਗੁਰਨਾਮ ਨੂੰ ਜਿਤਾਉਣ ਦੀ ਥਾਂ ਤੇ, ਹਾਂ, ਜੇ ਬੱਬੂ ਨੂੰ ਜਿਤਾ ਦਈਏ, ਹਾਂ, ਕਿਉਂਕਿ ਬੱਬੂ ਆਪਣਾ ਆਪਦਾ ਬੰਦਾ ਜੀ। ਕੱਲ੍ਹ ਨੂੰ ਕੋਈ ਵੀ ਰੌਲਾ ਪੈਂਦਾ ਜੀ, ਜਿੱਥੇ ਆਪਣੇ ਨਾਲ ਬੱਬੂ ਨੇ ਖੜ੍ਹ ਜਾਣਾ,
ਉੱਥੇ ਗੁਰਨਾਮ ਨੇ ਨਹੀਂ ਖੜਨਾ ਜੀ।
ਕਿੱਥੇ ਖੜੂਗਾ ਨਾਲ ਉਹ?
ਬਈ ਕੱਲ੍ਹ ਨੂੰ ਕੋਈ ਵੀ ਆਪਣਾ ਜੀ ਲੜਾਈ ਝਗੜਾ ਹੁੰਦਾ, ਤੁਹਾਨੂੰ ਪਤਾ ਵੀ ਉਹਦੇ ਕਚਹਿਰੀਆਂ 'ਚ ਮਾੜਾ ਮੋਟਾ ਥਾਣੇ 'ਚ ਉਹਦੀ ਚੱਲਦੀ ਹੈ ਜੀ।
ਚੱਲਦੀ ਹੈ ਜੀ ਉਹਦੀ।
ਜਿਹਦੇ ਆਪਦੇ ਕੇਸ ਚੱਲੀ ਜਾਂਦੇ, ਉਹ ਤੇਰੇ ਝਗੜੇ ਕੇਸ 'ਚ ਕਿੱਥੋਂ ਆ ਕੇ ਖੜ੍ਹ?
ਮਾਸਟਰ ਜੀ, ਫਿਰ ਉਹਦੀ ਬਣਦੀ ਹੈ ਨਾ, ਇਹ ਆਪਣੇ ਕੰਮ ਆਊਗਾ ਜੀ ਉਹ।
ਬਣਦੀ ਗੁਰਨਾਮ ਦੀ ਬਹੁਤ ਹੈ, ਸਮਝਿਆ ਕਰੋ ਗੱਲ ਕਿ ਆਪਣੇ ਕੰਮ ਕਿੱਥੋਂ ਨਿਪਟਾ ਦੂਗਾ ਉਹ?
ਪਰ ਗੱਲ ਫਿਰ ਵੀ ਮਾਸਟਰ ਜੀ ਐ ਸੀ ਵੀ ਚਲੋ ਮੰਨਦੇ ਆ ਵੀ ਗੁਰਨਾਮ ਪੜ੍ਹਿਆ ਲਿਖਿਆ, ਪਰ ਇਹ ਹੈ ਆਪਣਿਆਂ ਚੋਂ ਜੀ, ਬੱਬੂ ਆਪਣਿਆਂ ਚੋਂ ਹੈ ਜੀ।
ਯਾਰ, ਚੱਲ ਠੀਕ ਹੈ, ਤੁਸੀਂ ਕਹਿੰਦੇ ਬੱਬੂ ਨੂੰ ਵੋਟ ਪਾਉਣੀ ਹੈ?
ਹਾਂਜੀ, ਹਾਂਜੀ।
ਆਪਾਂ ਬੱਬੂ ਨੂੰ ਪਾ ਦਿਆਂਗੇ।
ਆਹੀ ਤਾਂ ਆਹੀ ਤਾਂ ਕਹਿੰਦੇ ਆਹੀ।
ਆਹੀ ਕਹਿਣਾ,
ਆਪਾਂ ਬੱਬੂ ਨੂੰ ਜਿਤਾਉਣਾ ਜੀ, ਬਸ ਕੁਛ ਵੀ ਹੋ ਜਾਏ।
ਉਹ ਕੋਈ ਚੱਕਰ ਨਹੀਂ, ਕਰ ਦਿਆਂਗੇ।
ਠੀਕ ਹੈ।
ਅੱਛਾ, ਤੁਸੀਂ ਜਾਣ ਲੱਗੇ ਨਾ ਇੱਕ ਕੰਮ ਕਰ ਜਿਓ। ਗੁਆਂਢੀ ਆਏ ਆ, ਮੈਨੂੰ ਇਹਨਾਂ ਦਾ ਯਾਦ ਆ ਗਿਆ, ਇਹਨਾਂ ਨੇ ਮੈਨੂੰ ਕੰਮ ਕਿਹਾ ਸੀ ਇੱਕ ਵਿਚਾਰਿਆਂ ਨੇ।
ਕਾਹਦਾ ਜੀ?
ਕਾਹਦਾ ਕੰਮ?
ਉਹ ਇਹਨਾਂ ਦੇ ਨਾ ਕੁੜੀ ਆਈ ਹੈ ਬੱਚਿਆਂ ਨੂੰ ਲੈ ਕੇ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਦੁੱਧ ਦਾ ਚਾਹੀਦਾ ਸੀ, ਮੱਝ ਸੀ।
ਲੈ, ਸ਼ਾਮ ਨੂੰ
ਸ਼ਾਮ ਨੂੰ ਪਹੁੰਚਾ ਦੇਣੇ ਜੀ।
ਨਹੀਂ, ਨਹੀਂ, ਇਹਨਾਂ ਦੀਆਂ ਚਾਰ ਪੰਜ ਬੱਕਰੀਆਂ ਤੁਸੀਂ ਲੈ ਜਾਓ ਤੇ ਦੋ ਮੱਝਾਂ ਤੁਹਾਡੀਆਂ ਇਹਨਾਂ ਦੇ ਘਰੇ ਠੱਲ ਜਾਓ, ਵਿਚਾਰੇ ਪੀ ਲੈਣਗੇ ਬਾਪ ਬੱਚੇ।
ਮਤਲਬ
ਬੱਕਰੀਆਂ ਲੈ ਜਾਈਏ, ਮੱਝਾਂ ਬੰਨ੍ਹ ਜਾਈਏ।
ਮਤਲਬ ਇਹ ਸਮਝਿਆ ਨਹੀਂ।
ਮਤਲਬ ਉਹਨਾਂ ਨੂੰ ਮੱਝਾਂ ਦਾ ਦੁੱਧ ਚਾਹੀਦਾ ਹੈ।
ਹਾਂਜੀ।
ਉਹ ਤੁਸੀਂ ਮੱਝਾਂ ਖਿਲਾਰ ਜਾਓ, ਵੈਸੇ ਵੀ ਉਹ ਸੈੱਲ ਸੁੱਲ ਘਟੀ ਜਾਂਦੇ ਆ, ਬੱਕਰੀਆਂ ਦਾ ਦੁੱਧ ਬਹੁਤ ਮਹਿੰਗਾ ਵਿਕੀ ਜਾਂਦਾ, ਮਸਾਂ ਮਿਲਦਾ। ਅੱਛਾ। ਤੁਸੀਂ ਲੈ ਜਾਓ।
ਤੁਸੀਂ ਵਟਾਉਣ ਨੂੰ ਕਹਿੰਦੇ ਜੀ ਪੱਕੀਆਂ?
ਨਹੀਂ, ਨਹੀਂ, ਬਸ ਆਹੀ 4-5 ਸਾਲਾਂ ਵਾਸਤੇ ਰੱਖ ਲਓ।
ਪਰ ਗੱਲ ਇਹ ਆ ਮਾਸਟਰ ਜੀ ਵੀ 2, 4, 5 ਸਾਲ ਹੀ ਥੋੜ੍ਹੇ ਤਾਂ ਨਹੀਂ ਹੁੰਦੇ ਗੇ। ਨਾਲੇ ਗੱਲ ਹੈ ਮਾਸਟਰ ਜੀ ਵੀ ਮੱਝਾਂ ਵੱਟੇ ਬੱਕਰੀਆਂ ਤੋਂ ਮੈਨੂੰ ਸਿਆਣਪ ਤਾਂ ਲੱਗਦੀ।
ਸਿਆਣਪ ਨਹੀਂ ਲੱਗਦੀ।
5 ਸਾਲਾਂ ਨੂੰ ਸਾਡਾ ਤਾਂ ਘਰ ਪੱਟਿਆ ਜਾਣਾ ਜੀ।
ਇਹੀ ਗੱਲ ਤਾਂ ਮੈਂ ਸਮਝਾ ਰਿਹਾ ਤੁਹਾਨੂੰ ਮੂਰਖੋ। ਤੁਸੀਂ ਬੱਕਰੀਆਂ ਪਿੱਛੇ ਮੱਝਾਂ ਦਾ ਰਿਸਕ ਨਹੀਂ ਲੈਣਾ ਚਾਹੁੰਦੇ।
ਹਾਂਜੀ।
ਤੇ ਇੱਕ ਪੂਰੇ ਪਿੰਡ ਦਾ ਰਿਸਕ ਇੱਕ ਗਧੇ ਨੂੰ ਫੜਾ ਰਹੇ ਹੋ, ਉਹ ਵੀ 5 ਸਾਲਾਂ ਵਾਸਤੇ। ਤੇ 5 ਸਾਲਾਂ 'ਚ ਤਾਂ ਸਾਰਾ ਪਿੰਡ ਉੱਜੜ ਜੂਗਾ। ਨਹੀਂ ਸਮਝ ਲੱਗੀ?
ਗਧੇ, ਗਧਾ।
ਬੱਬੂ ਗਧਾ ਹੈ।
ਹਾਂ, ਤੁਸੀਂ ਬੱਬੂ ਨੂੰ 5 ਸਾਲਾਂ ਵਾਸਤੇ ਸਰਪੰਚ ਬਣਾ ਰਹੇ ਹੋ।
ਹਾਂਜੀ।
ਬੱਬੂ ਦਾ ਰਿਕਾਰਡ ਦੇਖਿਆ ਤੁਸੀਂ ਪੁਰਾਣਾ?
ਹਾਂਜੀ।
ਕਿੰਨੇ ਕਾਂਡ ਕੀਤੇ ਆ, ਕਿੰਨੇ ਗਲਤ ਕੰਮ ਕੀਤੇ ਆ, ਕਿੰਨਾ ਕੁਛ ਉਹਦਾ ਚੱਲ ਰਿਹਾ ਥਾਣਿਆਂ 'ਚ, ਕਚਹਿਰੀਆਂ 'ਚ। ਗੁਰਨਾਮ ਸਮਝਦਾਰ ਬੰਦਾ, ਸਾਰਾ ਪਿੰਡ ਉਹਦੀ ਇੱਜ਼ਤ ਕਰਦਾ, ਸਾਰੇ ਜਵਾਕ, ਨੌਜਵਾਨ, ਬਜ਼ੁਰਗ ਸਾਰੇ ਉਹਦੇ ਪਿੱਛੇ ਲੱਗਦੇ ਆ। ਵੀ ਤੁਸੀਂ ਆਪ ਸਮਝਦਾਰ, ਫਿਰ ਵੀ ਕੋਈ ਚੱਕਰ ਨਹੀਂ ਆ, ਆਪਾਂ ਬੱਬੂ ਨੂੰ ਵੋਟ ਪਾ ਦਿਆਂਗੇ।
ਹਾਂਜੀ, ਮਤਲਬ
ਆਪਾਂ ਤੁਹਾਡੇ ਕਹਿਣ ਤੇ 5 ਸਾਲਾਂ ਵਾਸਤੇ ਪਿੰਡ ਗਧੇ ਨੂੰ ਦੇ ਦਿਆਂਗੇ, ਕੋਈ ਗੱਲ ਨਹੀਂ।
ਚਲੋ, ਜਿਵੇਂ ਤੁਹਾਨੂੰ ਸਹੀ ਲੱਗਦਾ ਮਾਸਟਰ ਜੀ।
ਮਤਲਬ
ਬਾਕੀ ਅਸੀਂ ਤਾਂ ਅਰਦਾਸ ਲੈ ਕੇ ਆਏ ਸੀ ਤੁਹਾਡੇ ਅੱਗੇ। ਚਲੋ।
ਬਸ।
ਕੋਈ ਨਹੀਂ, ਪਾ ਦਿਆਂਗੇ ਆਪਾਂ।
ਕੋਈ ਗੱਲ ਨਹੀਂ ਮਾਸਟਰ ਜੀ, ਠੀਕ ਹੈ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਆ ਗਏ ਬਾਈ?
ਹਾਂਜੀ।
ਬਸ ਜੀ, ਫੈਸਲਾ ਹੁੰਦੇ ਹੁੰਦੇ ਲੇਟ ਹੋ ਗਏ। ਲਓ ਮਾਸਟਰ ਜੀ, ਮੂੰਹ ਮਿੱਠਾ ਕਰੋ।
ਹੈਂ, ਜਿਤਾ ਹੀ ਦਿੱਤਾ ਫਿਰ ਬੱਬੂ, ਹੈਂ?
ਨਹੀਂ ਜੀ, ਬੱਬੂ ਨਹੀਂ, ਗੁਰਨਾਮ ਨੂੰ ਜਿਤਾਇਆ ਜੀ। ਬਸ ਫੈਸਲਾ ਕਰਨ 'ਚ ਥੋੜ੍ਹੀ ਜਿਹੀ ਦੇਰ ਹੋ ਗਈ।
ਚਲੋ, ਪਤਾ ਲੱਗ ਹੀ ਗਿਆ ਤੁਹਾਨੂੰ ਬੱਕਰੀਆਂ ਤੇ ਮੱਝਾਂ ਦਾ ਫਰਕ।
ਬਿਲਕੁਲ ਮਾਸਟਰ ਜੀ।
ਇਹ ਤਾਂ ਪਿੰਡ ਗਲਤ ਹੱਥਾਂ 'ਚ ਫੜਾਤਾ ਸੀ।
ਚਲੋ।
ਬਹੁਤ ਬਹੁਤ ਸ਼ੁਕਰੀਆ ਮਾਸਟਰ ਜੀ।
ਠੀਕ ਹੈ।